ਦਰਸ਼ਕੋ, ਇਸ ਵਕਤ ਮੈਂ ਨਿਹਾਲ ਸਿੰਘ ਵਾਲਾ ਦੇ ਆਰੇ ਵਾਲੀ ਗਲੀ ਦੇ ਵਿੱਚ ਮੌਜੂਦ ਆ। ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਕਿ AK ELECTRICALS SHOW ROOM ਆ ਤੇ ਇੱਥੇ ਬਹੁਤ ਸਾਰੇ ਜਿਹੜੇ ਡਿਸਕਾਊਂਟ ਦਿੱਤੇ ਜਾ ਰਹੇ ਆ। ਇਹਨਾਂ ਦੇ ਜਿਹੜੇ ਓਨਰ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, PRABAL MITTAL। ਤੇ ਜੇਕਰ ਮੈਂ ਇਹਨਾਂ ਦੀ ਦੂਸਰੀ ਫਰਮ ਦੀ ਗੱਲ ਕਰਾਂ ਤਾਂ ਲਹਿਰਾ ਗਾਗਾ ਦੇ ਵਿੱਚ ਸਥਿਤ ਆ ਤੇ ਇਹ ਦੂਸਰੀ ਫਰਮ ਆ ਜਿਹੜੀ ਇਹਨਾਂ ਨੇ ਆਰੇ ਵਾਲੀ ਗਲੀ ਨਿਹਾਲ ਸਿੰਘ ਵਾਲਾ ਦੇ ਵਿੱਚ ਕੀਤੀ ਹੋਈ ਆ ਤੇ ਪ੍ਰਬਲ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਹੁਤ ਸਾਰੇ ਜਿਹੜੇ ਡਿਸਕਾਊਂਟ ਦਿੱਤੇ ਜਾ ਰਹੇ ਨੇ, ਚਾਹੇ ਉਹ ਲਾਈਟਿੰਗ ਤੇ ਆ, ਹੋਰ ਵੀ ਬਹੁਤ ਸਾਰਾ ਜਿਹੜਾ ਸਮਾਨ ਆ ਬਿਜਲੀ ਨਾਲ ਸੰਬੰਧਿਤ, ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰਬਲ ਜੀ, ਕਿਵੇਂ ਹੋ? ਠੀਕ ਹੋ?
Welcome sir, ਤੁਹਾਡਾ ਆਉਣ ਤੇ ਸਾਡਾ Jvs time ਦਾ ਸਾਡੀ ਪ੍ਰਮੋਸ਼ਨ ਕਰਨ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
Thank you ਜੀ। ਪ੍ਰਬਲ, ਅ, ਥੋੜੇ ਦਿਨ ਹੀ ਹੋਏ ਆ ਜਿਹੜੀ ਤੁਹਾਡੀ ਅ, ਪਹਿਲੀ ਫਰਮ ਹੈਗੀ, ਪਹਿਲਾਂ ਤਾਂ ਮੈਂ ਚਾਹੂੰਗਾ ਕਿ ਉਹਦੇ ਬਾਰੇ ਜ਼ਰੂਰ ਦੱਸੋ।
ਹਾਂਜੀ ਹਾਂਜੀ ਸਰ, ਉਹ ਸਾਡੀ ਪਹਿਲੀ ਫਰਮ ਲਹਿਰੇ ਗਾਗੇ ਦੇ ਵਿੱਚ ਹੈ ਜੀ, ਮੇਰੇ ਰਿਲੇਟਿਵ ਕੰਮ ਕਰਦੇ ਨੇ ਉੱਥੇ, ਅਤੇ ਨਾਲ ਹੀ ਸਾਡੀ ਪੀ ਵੀ ਸੀ ਪਾਈਪ ਦੀ ਫੈਕਟਰੀ ਵੀ ਉੱਥੇ ਲਹਿਰੇ ਗਾਗੇ ਦੇ ਵਿੱਚ ਲੱਗੀ ਹੋਈ ਹੈ।
ਜੀ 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 ਜੀ
ਜੋ ਮਟੀਰੀਅਲ ਆ ਉੱਥੋਂ ਅਸੀਂ ਪਰਚੇਜ ਕਰਦੇ ਹਾਂ, ਇੱਥੇ ਆਉਂਦਾ ਸਾਡੇ ਬਾਕੀ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਸਾਡਾ ਪੀ ਵੀ ਸੀ ਪਾਈਪ ਦਾ ਕੰਮ ਡਿਸਟਰੀਬਿਊਟ ਵੀ ਹੋ ਰਿਹਾ ਹੈਗਾ ਡੀਲਰ ਦੀ।
ਹੂੰ ਜੀ। ਇੱਥੇ ਫਿਰ ਕਿਵੇਂ ਸੋਚਿਆ ਨਿਹਾਲ ਸਿੰਘ ਵਾਲੇ ਦੇ ਵਿੱਚ?
ਇੱਥੇ ਆਏ ਸੀ ਜੀ, ਆਪਣਾ ਗੱਲਬਾਤ ਹੋਈ ਆਪਦੇ ਰਿਲੇਟਿਵ ਨਾਲ ਜੀ, ਫਿਰ ਨਾਲ ਦੀ ਨਾਲ ਹੁਣ ਮੇਰਾ ਮਨ ਬਣਿਆ ਵੀ ਚਲੋ ਆਪਾਂ ਕੁਛ ਚੇਂਜ ਕਰੀਏ, ਨਾਲੇ ਲੋਕਾਂ ਦਾ ਕੁਛ ਫਾਇਦਾ ਹੋਵੇ ਜੀ, ਕਸਟਮਰ ਦਾ।
ਹੂੰ ਬਿਲਕੁਲ। ਹੂੰ
ਜੋ ਆਪਣਾ ਮਟੀਰੀਅਲ ਹੈ ਬਹੁਤ ਹੀ ਵਾਜਬ ਰੇਟ ਦੇ ਵਿੱਚ ਮਿਲੇਗਾ ਜੀ, ਨੋਰਮਲ ਰੇਟ ਦੇ ਵਿੱਚ ਆਪਣਾ ਮਾਰਜਨ ਬਹੁਤ ਜ਼ਿਆਦਾ ਘੱਟ ਰੱਖਿਆ ਗਿਆ ਜੀ।
ਜੀ ਜੀ ਹੂੰ ਜੇਕਰ ਸ਼ੋਰੂਮ ਦੀ ਓਪਨਿੰਗ ਦੀ ਗੱਲ ਕਰੀਏ, ਕਿੱਦਣ ਸੀ ਓਪਨਿੰਗ?
ਛੇ ਦਸੰਬਰ ਨੂੰ ਸਰ ਇਹ ਓਪਨਿੰਗ ਹੋਈ ਹੈ ਜੀ, ਅਤੇ ਬਹੁਤ ਆਪਣੇ ਹੁੰਮ ਹੁਮਾ ਕੇ ਲੋਕ ਵੀ ਪਹੁੰਚੇ, ਬਹੁਤ ਸਹਿਯੋਗ ਵੀ ਦਿੱਤਾ ਲੋਕਾਂ ਨੇ।
ਹੂੰ ਹੂੰ ਜੀ, thank you, thank you so much.
ਅਤੇ ਤੁਹਾਡਾ ਵੀ ਪਹਿਲੀ ਗੱਲ ਤਾਂ ਸਵਾਗਤ ਕਰਦੇ ਹਾਂ ਅਸੀਂ ਦੁਬਾਰਾ ਜੀ।
Cameraman ਨੂੰ ਕਹੂੰਗਾ ਕਿ ਸ਼ੋਰੂਮ ਨਾਲ ਦੀ ਨਾਲ ਦਿਖਾਉਂਦੇ ਰਹਿਣ ਤੇ ਅ, ਬਹੁਤ ਸਾਰੇ ਡਿਸਕਾਊਂਟ ਦਿੱਤੇ ਜਾਂਦੇ ਨੇ, ਜਾਂ ਤਾਂ ਕਹਿ ਲਈਏ ਕਿ ਨਵੀਂ ਚੀਜ਼ ਹੁੰਦੀ ਆ ਸੀਮਿਤ ਸਮੇਂ ਦੇ ਲਈ।
ਹਾਂਜੀ ਹਾਂਜੀ ਸਰ, ਸਭ ਤੋਂ ਵੱਡਾ ਡਿਸਕਾਊਂਟ ਅਸੀਂ ਦੇਣੇ ਜਾ ਰਹੇ ਹਾਂ ਜੀ ਲੋਕਾਂ ਨੂੰ, ਜਿਹੜਾ ਦਸ ਵਾਟ ਦਾ ਬੱਲਬ ਹੈ ਜੀ, ਸੌ ਰੁਪਏ ਦੇ ਤਿੰਨ ਦੇ ਰਹੇ ਹਾਂ ਜੀ।
ਤੇ ਪ੍ਰਬਲ, ਮੈਂ ਚਾਹੁੰਦਾ ਕਿ ਇੱਕ ਵਾਰੀ ਡਿਟੇਲ ਦੇ ਵਿੱਚ। ਜੀ। ਹੂੰ ਜੀ
ਸਾਡੀ ਜਿਹੜੀ ਸਕੀਮ ਚੱਲ ਰਹੀ ਹੈ ਜੀ ਕਸਟਮਰ ਦੇ ਲਈ, ਸੌ ਰੁਪਏ ਦੇ ਤਿੰਨ ਬੱਲਬ ਦਸ ਵਾਟ ਦੇ ਵਿਪਰੋ ਕੰਪਨੀ ਦੇ ਹੈ ਜੀ।
ਜੀ
ਨਾਲ ਉਹਦੇ ਸਕੀਮ ਹੈ ਜੀ ਦੋ ਸਾਲ ਦੀ ਗਰੰਟੀ।
ਹੂੰ
ਕੋਈ ਵੀ ਸ਼ੋਰੂਮ ਜਾਂ ਕੋਈ ਦੁਕਾਨਦਾਰ ਦੋ ਸਾਲ ਦੀ ਗਰੰਟੀ ਨਹੀਂ ਦੇ ਰਿਹਾ ਜੀ, ਅਸੀਂ ਕਸਟਮਰ ਨੂੰ ਦੋ ਸਾਲ ਦੀ ਗਰੰਟੀ ਦੇ ਰਹੇ ਹਾਂ ਜੀ।
ਬਿਲਕੁਲ। ਹੂੰ
ਅਤੇ ਨਾਲ ਹੀ ਸਕੀਮ ਇਹ ਹੈ ਵੀ ਦਸ ਵਾਟ ਦਾ ਬੱਲਬ, ਤਿੰਨ ਬੱਲਬ ਸੌ ਰੁਪਏ ਦੇ ਵਿੱਚ।
ਸੌ ਰੁਪਏ ਦੇ ਜੀ।
ਹਾਂਜੀ,
ਇਹ ਮਤਲਬ ਅ, ਲੰਮੇ ਸਮੇਂ ਲਈ ਹੈ ਜਾਂ ਮਤਲਬ ਥੋੜੇ ਸਮੇਂ ਲਈ?
ਇਹ ਲੰਮੇ ਸਮੇਂ ਲਈ ਸਰ ਸਾਡਾ ਮਨ ਹੈ ਵੀ ਅਸੀਂ ਸ਼ਾਇਦ ਇੱਕ ਸਾਲ ਲਈ ਇਹਦੀ ਰੱਖਾਂਗੇ। ਸਾਡੀ ਦੁਕਾਨ ਦੀ ਇਹਦੇ ਨਾਲ ਪ੍ਰਮੋਸ਼ਨ ਵੀ ਹੈ ਜੀ ਅਤੇ ਕਸਟਮਰ ਦਾ ਫਾਇਦਾ ਵੀ ਹੈ ਜੀ।
ਹੂੰ ਆਹ ਕਿਹੜੀਆਂ ਜਿਹੜੀਆਂ ਕਿਸਮਾਂ ਨੇ ਲਾਈਟ ਦੀਆਂ ਤੇ ਕੀ ਕੀ ਇਹਨਾਂ ਦੇ ਪ੍ਰਾਈਸ ਆ?
ਸਰ ਇਹ ਅਲੱਗ-ਅਲੱਗ ਪ੍ਰਾਈਜ਼ ਹੈ ਜੀ, ਚਾਈਨੀਜ਼ ਆਈਟਮ ਹੈ ਸਾਰੀ, ਇਹ ਦਿੱਲੀ ਤੋਂ ਪਰਚੇਜ਼ ਕਰਦੇ ਹਾਂ ਜੀ ਅਸੀਂ।
ਹੂੰ ਹੂੰ ਜੀ
ਠੀਕ ਹੈ ਜੀ, ਇਹ 'ਤੇ ਮਤਲਬ ਸਾਡਾ ਵੀਹ ਪਰਸੈਂਟ ਲੈਸ ਲਗਾਇਆ ਵਾ ਜੀ ਕਸਟਮਰ 'ਤੇ, ਜੋ ਉਹ ਰੇਟ ਹੈ ਜੀ, ਜਿਸ ਤਰ੍ਹਾਂ ਕੋਈ ਬੜਾ ਝੂਮਰ ਤੀਹ ਇਕੱਤੀ ਹਜ਼ਾਰ ਦਾ ਜੀ, ਉਹ ਅਪਰੋਕਸੀਮੇਟਲੀ ਕਸਟਮਰ ਨੂੰ ਤੇਈ ਚੌਵੀ ਹਜ਼ਾਰ ਦੀ ਰੇਂਜ ਦੇ ਵਿੱਚ ਮਿਲੇਗਾ ਜੀ।
ਜੀ ਹੂੰ ਹੂੰ ਜੀ, ਕਿਉਂਕਿ ਵੱਡਾ ਡਿਸਕਾਊਂਟ ਆ। ਅਸੀਂ ਵੱਡੇ ਵੱਡੇ ਸ਼ੋਰੂਮਾਂ ਤੇ ਜਾਂਦੇ ਆ, ਬਾਹਰ ਆਪਦੇ ਏਰੀਏ ਦੇ ਵਿੱਚ ਇਦਾਂ ਦਾ ਸ਼ੋਰੂਮ ਹੋਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਤੁਸੀਂ ਕੈਮਰੇ ਦੇ ਵਿੱਚ ਦੇਖ ਸਕਦੇ ਹੋ ਕਿ ਵੱਖ-ਵੱਖ ਡਿਜ਼ਾਈਨ ਆ ਜਿਹੜੇ ਲਾਈਟਿੰਗ ਦੇ ਆ ਤੇ ਬਹੁਤ ਹੀ ਵਾਜਬ ਰੇਟ ਦੇ ਉੱਪਰ ਦਿੱਤੇ ਜਾਂਦੇ ਆ, ਕਿਉਂਕਿ ਜਦੋਂ ਸ਼ਾਪਿੰਗ ਕਰਨ ਲਈ ਜਾਂਦੇ ਆ ਤਾਂ ਅਸੀਂ ਵੱਡੇ ਸ਼ਹਿਰਾਂ ਵੱਲ ਭੱਜਦੇ ਆ। ਉਹੀ ਜਿਹੜੀ ਫੈਸਿਲਿਟੀ ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ, ਵੱਖ-ਵੱਖ ਲਾਈਟਾਂ ਜਿਹੜੀਆਂ ਕਿ ਸਾਡੇ ਘਰ ਦਾ ਸ਼ਿੰਗਾਰ ਬਣਦੀਆਂ ਨੇ। ਜੀ।
ਫਿਲਟਰ ਵਗੈਰਾ ਜੀ ਤੇ ਲੈਂਟਰ ਦਾ ਸਮਾਨ ਸਾਰਾ ਫਿਟਿੰਗ ਦਾ ਜੀ।
ਹੂੰ ਜੀ।
ਫਿਟਿੰਗ ਦਾ ਜਿਹੜੇ ਲੈਂਟਰ ਦੀ ਪਾਈਪ ਆ ਜੀ, ਸਾਡੀ ਪੀ ਵੀ ਸੀ ਪਾਈਪ ਸਾਡੀ ਖੁਦ ਦੀ ਮੈਨੂਫੈਕਚਰਿੰਗ ਫੈਕਟਰੀ ਹੈ ਜੀ, ਤੇ ਬਹੁਤ ਘੱਟ ਰੇਟ ਦੇ ਵਿੱਚ ਜੀ, ਆਮ ਰੇਟ ਨਾਲੋਂ ਦਸ ਪੰਦਰਾਂ ਪਰਸੈਂਟ ਡਿਸਕਾਊਂਟ ਤੇ ਦੇ ਰਹੇ ਹਾਂ ਜੀ, ਕਸਟਮਰ ਨੂੰ ਜੋ ਫਾਇਦਾ ਹੋ ਸਕੇ ਜੀ।
ਜੀ। ਹੂੰ ਜੀ। ਜੀ, ਸੋ ਕੁੱਲ ਮਿਲਾ ਕੇ ਲੋਕਾਂ ਦੇ ਫਾਇਦੇ ਲਈ ਇਹ ਚੀਜ਼।
ਹਾਂਜੀ ਹਾਂ, ਹਾਂਜੀ ਹਾਂਜੀ ਸਰ, ਹਾਂਜੀ।
ਦਰਸ਼ਕੋ, ਬਹੁਤ ਵੱਡੀ ਗੱਲ ਆ, ਕਿਉਂਕਿ ਹਰ ਬੰਦਾ ਦੇਖੋ ਆਪਣੇ ਫਾਇਦੇ ਲਈ ਸੋਚਦਾ, ਪਰ ਸਾਨੂੰ ਜਿਹੜਾ ਬਿਜ਼ਨਸਮੈਨ ਹੁੰਦਾ ਉਹਨੂੰ ਲੋਕਾਂ ਦੇ ਫਾਇਦੇ ਲਈ ਵੀ ਜ਼ਰੂਰ ਸੋਚਣਾ ਚਾਹੀਦਾ। ਸੋ ਪ੍ਰਬਲ ਦੀ ਜਿਹੜੀ ਸੋਚ ਆ ਉਹ ਹੈਗੀ ਕਿ ਲੋਕਾਂ ਦੇ ਨਾਲ ਜੁੜਿਆ ਜਾਵੇ, ਲੋਕਾਂ ਦਾ ਵੀ ਜਿਹੜਾ ਫਾਇਦਾ ਹੋ ਸਕੇ।
ਇਹ ਤੁਹਾਨੂੰ ਪਾਈਪ ਦਾ ਇੱਕ ਸੈਂਪਲ ਦਿਖਾ ਦਿੰਦੇ ਆ ਜੀ, ਜਿਸ ਤਰ੍ਹਾਂ ਦੀ ਜਿਹੜੀ ਪਾਈਪ ਆ ਸਾਡੀ ਆਪਦੀ ਖੁਦ ਦੀ ਮੈਨੂਫੈਕਚਰਿੰਗ।
ਹੂੰ ਜੀ ਬਿਲਕੁਲ, ਆਪਾਂ ਸੈਂਪਲ ਦਰਸ਼ਕੋ ਜ਼ਰੂਰ ਦੇਖਾਂਗੇ, ਕਿਉਂਕਿ ਜਿਹੜੀ ਕੰਪਨੀ ਆ, ਵੱਖ-ਵੱਖ ਕੰਪਨੀਆਂ ਹੋ ਸਕਦੀਆਂ ਨੇ, ਪਰ ਜਦੋਂ ਕੁਆਲਿਟੀ ਦੀ ਗੱਲ ਕਰੀਏ ਤਾਂ ਚੈਲੰਜ ਵਾਲੀ ਗੱਲ ਹੋ ਜਾਂਦੀ ਹੈ, ਪਰ ਉਹੀ ਕੁਆਲਿਟੀ ਤੁਹਾਨੂੰ ਇਹਨਾਂ ਦੀ ਜਿਹੜੀ ਮੈਨੂਫੈਕਚਰਿੰਗ ਕੀਤੀ ਪਾਈਪ ਦੇ ਵਿੱਚ ਮਿਲੂਗੀ। ਦਰਸ਼ਕੋ, ਜੇਕਰ ਪਾਈਪ ਦੀ ਗੱਲ ਕਰੀਏ ਤਾਂ ਇਹ ਜਿਹੜੇ ਮੈਨੂਫੈਕਚਰਿੰਗ ਪਾਈਪ ਕਰਦੇ ਨੇ, ਖੁਦ ਬਣਾਉਂਦੇ ਨੇ, ਤੇ ਉਹਦਾ ਜਿਹੜਾ ਸਟਰੈਂਥ ਆ ਉਹ ਜ਼ਰੂਰ ਦਿਖਾਉਣਗੇ। ਆਹ ਕਿਹੜੀ ਕੰਪਨੀ ਦੀ?
ਸਰ ਇਹ ਤਾਂ ਜੀ ਆਪਣੇ ਕੋਲੇ ਮੈਕਰੋਟੈਕ ਦੀ ਆਪਣੀ ਖੁਦ ਦੀ ਮੈਨੂਫੈਕਚਰਿੰਗ ਦੀ ਪਾਈਪ ਹੈ ਜੀ।
ਆਹ ਕਿਹੜੀ? ਜੀ
ਆਹ ਆਪਣੇ ਕੋਲੇ ਨਰੋਲ ਦੀ ਪਾਈਪ ਪਈ ਹੈ ਸੈਂਪਲ ਤੌਰ ਤੇ ਜੀ।
ਜੀ
ਆਪਾਂ ਦੋਨੇ ਪਾਈਪਾਂ ਨੂੰ ਤੁਹਾਨੂੰ ਨਰੋਲ ਦੀ ਪਾਈਪ ਅਸੀਂ ਤਾਂ ਦਿਖਾ ਰਹੇ ਹਾਂ ਵੀ ਨਰੋਲ ਦੇ ਬਰਾਬਰ ਦੀ ਪਾਈਪ ਆਪਣੇ ਕੋਲੇ ਮੌਜੂਦ ਆ ਜੀ।
ਜੀ
ਤੁਸੀਂ ਫਲੈਕਸੀਬਿਲਟੀ ਚੈੱਕ ਕਰ ਸਕਦੇ ਹੋ ਜੀ।
ਥੋੜਾ ਨਹੀਂ ਜੀ ਜਿਹੜੇ
ਠੀਕ ਹੈ ਜੀ। ਜੇ ਇਹਦੇ ਵਿੱਚ ਆਪਣੀ ਗਾਰੰਟੀ ਇਸ ਤਰ੍ਹਾਂ ਦੀ ਹੈ ਜੀ, ਜੇ ਲੈਂਟਰ ਦੇ ਵਿੱਚ ਟੁੱਟ ਵੀ ਜਾਵੇ ਪਾਈਪ ਲੈਂਟਰ ਪੈਂਦੇ ਹੋਏ ਤਾਂ ਵਾਪਸੀ ਹੈ ਜੀ।
ਹੂੰ ਕਿਆ ਬਾਤ ਹੈ। ਦਰਸ਼ਕੋ, ਆਮ ਤੌਰ ਤੇ ਬਹੁਤ ਜਗ੍ਹਾ ਤੇ ਲਿਖਿਆ ਹੁੰਦਾ ਕਿ ਜਿਹੜਾ ਵੇਚਿਆ ਹੋਇਆ ਸਮਾਨ ਆ ਵਾਪਸ ਨਹੀਂ ਹੋਵੇਗਾ, ਪਰ ਇਹਨਾਂ ਨੇ ਕਿਹਾ ਕਿ ਜੇਕਰ ਟੁੱਟ ਵੀ ਜਾਵੇ ਤਾਂ ਉਹਦੀ ਵਾਪਸੀ ਆ, ਪਰ ਇਦਾਂ ਨਹੀਂ ਹੋਣ ਵਾਲਾ, ਕਿਉਂਕਿ ਜੇਕਰ ਦੂਸਰੀ ਪਾਈਪ ਦੀ ਗੱਲ ਕਰੀਏ ਤਾਂ ਉਸ ਦੇ ਬਰਾਬਰ ਹੀ ਜਿਹੜੀ ਇਹਨਾਂ ਵੱਲੋਂ, ਜਿਵੇਂ ਨਰੋਲ ਦੀ ਪੀਵੀਸੀ ਪਾਈਪ ਆ, ਉਸ ਦੇ ਬਰਾਬਰ ਹੀ ਇਹਨਾਂ ਵੱਲੋਂ ਜਿਹੜੀ ਪਾਈਪ ਆ ਉਹ ਕੱਢੀ ਗਈ ਆ ਤੇ ਉਹਦੀ ਮੈਨੂਫੈਕਚਰਿੰਗ ਵੀ ਖੁਦ ਹੀ ਕਰਦੇ ਆ। ਆਮ ਤੌਰ ਤੇ ਕੀ ਹੁੰਦਾ ਕਿ ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਆ ਤਾਂ ਗਾਹਕ ਨੂੰ ਇਹ ਥੋੜੀ ਐਕਸਾਈਟਮੈਂਟ ਆ ਜਾਂਦੀ, ਉਹਦੇ ਨਾਲ ਕੋਈ ਪ੍ਰਾਈਜ਼ ਵੀ ਦਿੰਦੇ
ਸਰ ਗੀਜ਼ਰ ਤੇ ਫਿਲਟਰ ਪਰਚੇਜ਼ ਕਰਨ ਤੇ ਸਾਡਾ ਗਿਫਟ ਰੱਖਿਆ ਗਿਆ ਜੀ ਕਸਟਮਰ ਦੇ ਲਈ।
ਜੀ?
ਠੀਕ ਹੈ ਜੀ, ਖਾਸ ਆਫਰ ਨਾਲ ਇੱਕ ਆਪਣੇ ਕੋਲ ਮੱਛੀਆਂ ਮੋਟਰਾਂ ਹੈਗੀਆਂ ਜੀ, ਡੇਢ ਦੀ ਦੋ ਦੀ ਮੱਛੀ ਮੋਟਰ ਦਾ ਵੀ ਆਪਣੇ ਕੋਲ ਕੰਮ ਆ ਜੀ।
ਹੂੰ ਹੂੰ
ਨਾਲ ਕਸਟਮਰ ਨੂੰ ਜੇ ਗੀਜ਼ਰ ਕੋਈ ਵੀ ਪਰਚੇਜ਼ ਕਰਦਾ, ਕਸਟਮਰ ਨੂੰ ਨਾਲ ਡਿਸਕਾਊਂਟ ਵੀ ਨਾਲ ਗਿਫਟ ਵੀ ਦਿੱਤਾ ਜਾਵੇਗਾ ਜੀ।
ਜੀ, ਬਹੁਤ ਵਧੀਆ ਗੱਲ ਆ। ਕਸਟਮਰ ਹੁੰਦੇ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਇਸ ਦੇ ਨਾਲ ਆ ਥੋੜਾ ਐਕਸਟਰਾ ਦਿੱਤਾ ਜਾਵੇ, ਡਿਸਕਾਊਂਟ ਤਾਂ ਮਿਲਦਾ ਹੀ ਮਿਲਦਾ ਹੈਗਾ। ਤੇ ਜੇਕਰ ਗੀਜ਼ਰ ਦੀ ਗੱਲ ਕਰੀਏ ਤਾਂ ਕਿੰਨੀ ਕੁ?
ਆਪਣੇ ਕੋਲ ਸਰ ਕੰਪਨੀਆਂ ਹੈਵਲਸ ਦੀ ਹੈਗੇ ਜੀ, ਓਰੀਐਂਟ, ਬਜਾਜ, ਏਵੀਐਸ।
ਜੀ
ਏਵੀਐਸ ਸਾਡਾ ਖੁਦ ਦਾ ਆਪਦਾ ਮਾਰਕਾ ਜੀ, ਆਨਲਾਈਨ ਮਾਰਕੀਟ ਜੀ ਸਰ।
ਜੀ ਕਿੰਨਾ ਕੁ?
ਜਿਹੜਾ ਏਵੀਐਸ ਦਾ ਸਾਡੇ ਕੋਲੇ ਫਸਟ ਮਾਡਲ ਹੈ ਜੀ, ਸਾਡੇ ਕੋਲੇ ਪੈਂਤੀ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਸਰ।
ਜੀ।
ਠੀਕ ਹੈ ਜੀ। ਸਾਡੇ ਕੋਲੇ ਉਸ ਤੋਂ ਬਾਅਦ ਦਸ ਹਜ਼ਾਰ ਦੀ ਰੇਂਜ ਤੱਕ ਸਾਰੇ ਮਾਡਲਸ ਅਵੇਲੇਬਲ ਹੈ।
ਹੂੰ
ਹੈਵਲਸ ਦਾ ਮਾਡਲ ਸਾਡੇ ਕੋਲੇ ਅੱਠ ਨੌ ਹਜ਼ਾਰ ਦੀ ਰੇਂਜ ਦੇ ਵਿੱਚ ਅਵੇਲੇਬਲ ਹੈ ਜੀ।
ਜੀ।
ਠੀਕ ਹੈ ਜੀ। ਫਿਲਟਰ ਲਾ ਲਓ, ਫਿਲਟਰ ਸਾਡੇ ਤੋਂ ਸਟਾਰਟਿੰਗ ਚਾਰ ਹਜ਼ਾਰ ਦੀ ਰੇਂਜ ਤੋਂ ਸਟਾਰਟ ਹੋ ਕੇ ਸਰ ਸੱਤ ਹਜ਼ਾਰ ਦੀ ਰੇਂਜ ਤੱਕ ਸਾਡੇ ਕੋਲ ਫਿਲਟਰ ਦੀ ਮੌਜੂਦਗੀ ਹੈ।
ਹੂੰ ਜੀ
ਇੱਕ ਸਾਲ ਦੀ ਗਾਰੰਟੀ ਦਿੱਤੀ ਜਾਂਦੀ ਹੈ ਜੀ।
ਜੀ।
ਜੋ ਵੀ ਇਹਦੇ ਵਿੱਚ ਮਟੀਰੀਅਲ ਪੈਂਦਾ ਉਹ ਆਮ ਰੇਟਾਂ ਨਾਲੋਂ ਅਸੀਂ ਘੱਟ ਰੇਟ 'ਤੇ ਦੇ ਰਹੇ ਹਾਂ ਜੀ।
ਹੂੰ ਜੀ।
ਜੇ ਬਾਜ਼ਾਰ ਦੇ ਵਿੱਚ ਹਜ਼ਾਰ ਰੁਪਏ ਦਾ ਕੋਈ ਰੇਟ ਹੈ, ਅਸੀਂ ਉਸ ਨੂੰ ਦਸ ਪਰਸੈਂਟ ਹੋਰ ਡਿਸਕਾਊਂਟ 'ਤੇ ਦੇ ਰਹੇ ਹਾਂ ਜੀ।
ਜੀ ਸਰ, ਜੇਕਰ ਮੈਂ ਸਮਾਨ ਦੀ ਗੱਲ ਕਰਾਂ ਤਾਂ ਤੁਹਾਡਾ ਲਿਖਿਆ ਵੀ ਹੋਇਆ ਕਿ ਹਰ ਚੀਜ਼ ਤੇ ਜਿਹੜਾ ਹੈਗਾ ਵੀਹ ਪਰਸੈਂਟ ਲੈਸ ਕਰਦੇ ਹੋ, ਸੌ ਦੀ ਚੀਜ਼ ਅੱਸੀ ਰੁਪਏ ਦੇ ਵਿੱਚ।
ਹਾਂਜੀ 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 ਸਰ, ਹਜੇ ਤਾਂ ਕੁਝ ਸਮੇਂ ਲਈ ਤਾਂ ਚਲਾ ਹੀ ਰਹੇ ਆ ਜੀ।
ਇਹ ਲਾਈਫ ਟਾਈਮ ਲਈ ਹੈ ਜਾਂ ਮਤਲਬ? ਜੀ।
ਬਾਕੀ ਜਿਵੇਂ ਜਿਵੇਂ ਰਿਸਪੌਂਸ ਆਊਗਾ, ਹੋ ਸਕਦਾ ਵੀ ਇੱਕ ਸਾਲ ਲਈ ਅਸੀਂ ਇਹਨੂੰ ਓਪਨਲੀ ਕਰ ਦਈਏ।
ਗੀਜ਼ਰਾਂ ਤੋਂ ਇਲਾਵਾ ਹੋਰ ਕਿਹੜਾ ਜਿਹੜਾ ਤੋਹਫਾ ਦਰਸ਼ਕਾਂ ਲਈ?
ਸਾਡੇ ਕੋਲ ਸਰ ਕਿਚਨ ਦੇ ਵਿੱਚ ਯੂਜ਼ ਹੋਣ ਵਾਲੇ ਜੂਸਰ ਵਗੈਰਾ ਜੀ, ਮਿਕਸੀ ਵਗੈਰਾ ਜੀ।
ਜੀ। ਜਿਵੇਂ ਕਿ? ਜੀ।
ਠੀਕ ਹੈ ਜੀ। ਨਾਲ ਆਪਣੇ ਪ੍ਰੈਸਾਂ ਘਰ ਵਿੱਚ ਯੂਜ਼ ਹੋਣ ਵਾਲੀਆਂ ਜੀ।
ਹੂੰ
ਠੀਕ ਹੈ ਜੀ। ਅਲੱਗ-ਅਲੱਗ ਕੰਪਨੀ ਦੇ ਸਾਡੇ ਕੋਲੇ ਮੌਜੂਦ ਹੈ ਜੀ, ਹੈਵਲਸ, ਕਰੰਪਟਨ, ਓਰੀਐਂਟ।
ਜੀ।
ਠੀਕ ਹੈ ਜੀ।
ਜੀ।
ਹੋਰ ਵੀ ਲੇਡੀਜ਼ ਦੇ ਯੂਜ਼ ਹੋਣ ਵਾਲੀਆਂ ਚੀਜ਼ ਕਿਚਨ ਦੇ ਵਿੱਚ ਜੈਕਪੋਟ ਦਾ ਆਪਣੇ ਕੋਲੇ ਹੈਂਡੀ ਵਗੈਰਾ ਯੂਜ਼ ਹੈਗੀ ਹੈ ਜੀ।
ਹੂੰ ਹੂੰ ਜੀ।
ਆਪਣੇ ਸਰਦੀਆਂ ਚੱਲ ਰਹੀਆਂ ਜੀ, ਹੀਟਰ ਆਪਣੇ ਕੋਲੇ ਹੈ ਜੀ।
ਹੂੰ
ਖਤਾਨ ਕੰਪਨੀ ਦੇ ਵੀ ਮਿਲ ਜਾਣਗੇ ਜੀ। ਹੈਵਲਸ ਦਾ ਬੜਾ ਹੀਟਰ ਵੀ ਆਪਣੇ ਕੋਲੇ ਮੌਜੂਦ ਹੈ ਜੀ, ਘੱਟ ਰੇਟ ਦੇ ਵਿੱਚ ਜੀ ਸਰ, ਕੁਆਲਿਟੀ ਏ ਕਲਾਸ, ਇੱਕ ਸਾਲ ਦੀ ਗਾਰੰਟੀ ਦੇ ਨਾਲ ਜੀ।
ਹੂੰ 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 ਬਿਲਕੁਲ। ਜੀ। ਜੀ। ਦਰਸ਼ਕੋ, ਬਹੁਤ ਸਾਰੇ ਜਿਹੜੇ ਡਿਸਕਾਊਂਟ ਆ, ਚਾਹੇ ਉਹ ਗੀਜ਼ਰ ਨੂੰ ਲੈ ਕੇ ਲਾ ਲਓ, ਚਾਹੇ ਮੈਕਸਿੰਗ ਨੂੰ ਲੈ ਕੇ, ਫਿਲਟਰ ਨੂੰ, ਲਾਈਟਸ ਨੂੰ, ਬਹੁਤ ਸਾਰੀਆਂ ਚੀਜ਼ਾਂ ਇੱਥੇ ਜਿਹੜਾ ਵੱਡਾ ਡਿਸਕਾਊਂਟ ਦਿੱਤਾ ਜਾ ਰਿਹਾ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਸਾਲ ਦੇ ਲਈ ਇਹ ਜਿਹੜੇ ਓਪਨ ਨੇ, ਕਿ ਉਸ ਤੋਂ ਬਾਅਦ ਜਿਹੜਾ ਦੇਖਿਆ ਜਾਵੇਗਾ। ਫਿਲਹਾਲ ਇਹ ਜਿਹੜੇ ਕਸਟਮਰ ਉਹਨਾਂ ਦੇ ਲਈ ਬਹੁਤ ਵੱਡੀ ਗੱਲ ਆ। ਤੇ ਨਿਹਾਲ ਸਿੰਘ ਵਾਲਾ ਦੇ ਮੇਨ ਬਾਜ਼ਾਰ ਤੋਂ ਜਦੋਂ ਆਪਾਂ ਬਰਨਾਲਾ ਰੋਡ ਨੂੰ ਜਾਂਦੇ ਆ ਜਾਂ ਬਾਘਾਪੁਰਾਣਾ ਰੋਡ ਨੂੰ ਪਹੁੰਚਦੇ ਇੱਧਰ ਨੂੰ, ਤਾਂ ਆਰੇ ਵਾਲੀ ਗਲੀ ਜਿਹੜੀ ਬੜੀ ਮਸ਼ਹੂਰ ਆ, ਉਸ ਦੇ ਵਿੱਚ ਜਿਹੜਾ ਏਕੇ ਇਲੈਕਟ੍ਰੀਕਲ ਜਿਹੜਾ ਸ਼ੋਰੂਮ ਖੁੱਲਿਆ ਹੋਇਆ। ਜਦੋਂ ਘਰਾਂ ਦੇ ਵਿੱਚ ਜਾਂ ਆਪਾਂ ਦੁਕਾਨਾਂ ਦੇ ਉੱਪਰ ਡਾਊਨ ਸੀਲਿੰਗ ਕਰਦੇ, ਉਹਦੇ ਵਿੱਚ ਲਾਈਟਿੰਗ ਬੜੀ ਵਧੀਆ ਲੱਗਦੀ ਹੈ।
ਹਾਂਜੀ ਹਾਂਜੀ
ਉਸ ਦੇ ਨਾਲ ਰਿਲੇਟਡ ਤੁਹਾਡੇ ਪੈਨਲ ਵੀ ਲੱਗੇ ਹੋਏ ਨੇ, ਕਿਹੜੀ ਕੰਪਨੀ ਦੇ ਤੇ ਇਹਦਾ ਕੀ ਪ੍ਰਾਈਸ?
ਸਰ, ਰਿਆਜ਼ ਕੰਪਨੀ ਦੇ ਨੇ ਇਹ। ਆਪਣੇ ਕੋਲੇ ਸਟਾਰਟਿੰਗ ਸਰ ਸੱਤ ਅੱਠ ਸੌ ਦੀ ਰੇਂਜ ਦੇ ਵਿੱਚ ਸਟਾਰਟ ਹੋ ਜਾਂਦੇ ਨੇ ਤੇ ਪਰ ਲਾਈਟ ਦਾ ਪੀਸ ਹੈ ਜੀ ਇਹ।
ਜੀ। ਪਰ ਲਾਈਟ ਜੀ।
ਤੇ ਇਹਦੇ ਉੱਤੇ ਬਹੁਤ ਅਪ ਜਾਂਦੇ ਰਹਿੰਦੇ ਨੇ, ਮਤਲਬ ਕਿਸ ਤਰ੍ਹਾਂ ਦੀ ਕੋਈ ਅਠਾਰਾਂ ਵਾਟ, ਕੋਈ ਬਾਰਾਂ ਵਾਟ ਸਰ, ਇਸ ਤਰ੍ਹਾਂ ਦੀ ਲਾਈਟਿੰਗ ਸਾਡੇ ਕੋਲ ਅਵੇਲੇਬਲ।
ਹੂੰ ਹੂੰ
ਇੱਕ ਸਾਲ ਦੀ ਸਾਡੇ ਕੋਲੇ ਗਾਰੰਟੀ ਹੈ ਜੀ।
ਹੂੰ ਜੀ।
ਠੀਕ ਹੈ ਜੀ। ਕੰਪਨੀ ਅਪਰੂਵਲ ਆ, ਦਿੱਲੀ ਦਾ ਬ੍ਰਾਂਡ ਹੈ ਜੀ ਇਹ।
ਹੂੰ
ਇੱਥੇ ਨਿਹਾਲ ਸਿੰਘ ਵਾਲੇ ਦੇ ਵਿੱਚ ਇਹ ਬ੍ਰਾਂਡ ਨਹੀਂ ਚੱਲ ਰਿਹਾ, ਪਹਿਲਾਂ ਫਸਟ ਟਾਈਮ ਆਪਾਂ ਹੀ ਲੈ ਕੇ ਆਏ ਹਾਂ ਜੀ।
ਜੀ। ਦਰਸ਼ਕੋ, ਰਿਆਜ਼ ਦਾ ਪੈਨਲ ਆ ਔਰ ਬਹੁਤ ਸਾਰੀ ਜਿਹੜੀ ਲਾਈਟਿੰਗ ਆ, ਵੱਖਰੇ ਵੱਖਰੇ ਕਿਸਮ ਦੀ ਲਾਈਟ ਆ, ਜਿਹੜੀ ਕਿ ਤੁਹਾਡਾ ਜੋ ਬੈੱਡਰੂਮ ਆ ਜਾਂ ਆਫਿਸ ਆ ਉਸ ਨੂੰ ਚਾਰ ਚੰਦ ਲਗਾਉਣ ਵਾਸਤੇ ਮੇਰਾ ਖਿਆਲ ਆ ਬਹੁਤ ਆ। ਤੇ ਵੱਖਰੇ ਵੱਖਰੇ ਜਿਹੜੇ ਰੇਟ ਦੱਸੇ ਜਾ ਰਹੇ ਆ, ਬਿਲਕੁਲ ਵਾਜਬ ਰੇਟਾਂ ਦੇ ਉੱਪਰ, ਤਾਂ ਤੁਸੀਂ ਇਹ ਚੀਜ਼ ਨੂੰ ਵੀ ਇੱਥੋਂ ਲੈ ਸਕਦੇ ਹੋ। ਬਿਲਕੁਲ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਲਾਈਟ ਦੇ ਨਾਲ ਸੰਬੰਧਿਤ ਦੱਸੀਆਂ ਨੇ, ਇਸ ਤੋਂ ਇਲਾਵਾ ਹੋਰ ਕਿਹੜੀ ਆਈਟਮ?
ਹਾਂਜੀ ਸਰ, ਇੱਕ ਤਰ੍ਹਾਂ ਆਪਣਾ ਇਨਵਰਟਰ ਹੋ ਗਿਆ ਜੀ, ਫਿਰ ਨਾਲ ਬੈਟਰੀ ਵਗੈਰਾ, ਇਹ ਵੀ ਆਪਾਂ ਅਵੇਲੇਬਲ ਹੈਗੇ ਨੇ ਆਪਣੇ ਕੋਲੇ।
ਹੂੰ ਜੀ।
ਤੇ ਇਹਦੇ ਤੇ ਵੀ ਆਪਣਾ ਬਾਜ਼ਾਰ ਨਾਲੋਂ ਰੇਟ ਬਹੁਤ ਜ਼ਿਆਦਾ ਰੀਜ਼ਨੇਬਲ ਰੱਖਿਆ ਗਿਆ ਹੈਗਾ ਜੀ।
ਇੰਸਟਾਲਮੈਂਟ ਤੇ ਵੀ ਦਿੰਦੇ ਹੋ?
ਇੰਸਟਾਲਮੈਂਟ ਤੇ ਵੀ ਸਰ ਸਾਡਾ ਸਟਾਰਟਿੰਗ ਕਰਨ ਦਾ ਮਨ ਹੈਗਾ ਜੀ, ਅਸੀਂ ਕਰਾਂਗੇ।
ਜੀ।
ਸਾਡੀ ਗੱਲਬਾਤ ਚੱਲ ਰਹੀ ਹੈ ਜੀ, ਇੰਸਟਾਲਮੈਂਟ ਤੇ ਵੀ ਅਸੀਂ ਦੇ ਦਾਂਗੇ ਕਸਟਮਰ ਨੂੰ।
ਜੀ।
ਦਰਸ਼ਕੋ, ਬਹੁਤ ਵੱਡੇ ਜਿਹੜੇ ਆਫਰ ਦਿੱਤੇ ਜਾ ਰਹੇ ਆ ਤੇ ਅ, ਹਰ ਇਨਸਾਨ ਦਾ ਸੁਪਨਾ ਹੁੰਦਾ ਕਿ ਉਸਦੇ ਘਰ ਦੇ ਵਿੱਚ ਪ੍ਰੋਪਰ ਲਾਈਟ ਦਾ ਜਿਹੜਾ ਪ੍ਰਬੰਧ ਹੋਵੇ, ਲਾਈਟ ਦੀਆਂ ਕਿਸਮਾਂ ਬਹੁਤ ਸਾਰੀਆਂ ਜਿਹੜੀਆਂ ਘਰ ਦੇ ਵਿੱਚ ਸੰਬੰਧਿਤ ਆਪਾਂ ਨੂੰ ਚੀਜ਼ਾਂ ਚਾਹੀਦੀਆਂ ਨੇ, ਤਾਂ ਉਹ ਸਾਰੀਆਂ ਨਾਲ ਮਿਲਣਗੀਆਂ। ਜਿੰਨੇ ਵੀ ਅ, ਦਰਸ਼ਕ ਜਾਂ ਦੋਸਤ ਮਿੱਤਰ ਦੇਖ ਰਹੇ ਆ, ਤਾਂ ਇੱਕ ਵਾਰ ਏਕੇ ਇਲੈਕਟ੍ਰੀਕਲ ਸ਼ੋਰੂਮ ਤੇ ਜ਼ਰੂਰ ਪਹੁੰਚੋ ਤੇ ਦਿੱਤੇ ਹੋਏ ਜਿਹੜੇ ਆਫਰ ਨੇ ਉਹਨਾਂ ਦਾ ਫਾਇਦਾ ਜ਼ਰੂਰ ਚੱਕੋ।